ਨਮਸਕਾਰ ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ ਥਾਣਾ ਸੀਟਵਿੰਡ ਦੀ ਪੁਲਿਸ ਨੂੰ ਬੜੀ ਵੱਡੀ ਇੱਕ ਸਫਲਤਾ ਮਿਲੀ ਹੈ ਕਿ ਸ਼ੀਗਾ ਸਾਹਿਬ ਗੁਰਦੁਆਰਾ ਸਾਹਿਬ ਤੇ ਲੱਗੇ ਆਈ ਹੋਈਆਂ ਸੰਤਾ ਦੇ ਮੁੱਖ-ਮੁਕਸ਼ਕਾ ਚੋਰੀ ਕਰਕੇ ਬਾਹਰ ਵੇਚਦੇ ਸੀ ਲੋਕ ਉਹਨਾਂ ਵਿੱਚੋਂ ਇੱਕ ਦੋਸ਼ੀ ਅਸੀਂ ਬਲਜੀਤ ਸਿੰਘ ਗ੍ਰਫਤਾਰ ਕੀਤਾ ਹੈ ਜਿਹਦੇ ਕੋਲੋਂ ਤਿੰਨ ਮੁਕਸ਼ਕਾ ਬਰਾਮਦ ਹੋਏ ਇਹ ਬਲਜੀਤ ਸਿੰਘ ਫਿਰੋਜ਼ਪੁਰ ਤੋਂ ਬਿਲੋਂਗ ਕਰਦਾ ਹੈ ਇਹਨਾਂ ਦਾ ਮੇਨ ਮਕਸਦ ਹੀ ਇਹ ਵੇਸੀਗਾ ਫਿਰੋਜ਼ਪੁਰ ਤੋਂ ਇੱਥੇ ਆਣਾ ਪੱਥਰ ਟੇਕਣ ਜਾਂਦਾ ਟੇਕਣ ਲੇਕਿਨ ਇੱਥੋਂ ਮੋਟਰਸਾਈਕਲ ਚੋਰੀ ਕਰਕੇ ਉੱਥੇ ਗਾਹ ਜਾ ਕੇ ਵੇਚਦੇ ਨੇ ਸੋ ਇਸ ਮਤ ਵਿੱਚ ਅਸੀਂ ਮੁਕਦਮਾ ਦਰਜ ਕਰਕੇ ਤਫ਼ਤੀਸ਼ ਕੀਤੀ ਗਈ ਹੈ ਤੇ ਇਹ ਜਿਹੜੀ ਤਫ਼ਤੀਸ਼ ਹੈ ਇਹਦੇ ਵਿੱਚ ਹੋਰ ਸਾਨੂੰ ਆਸ ਹੈ ਕਿ ਹੋਰ ਮੋਰਸੇ ਸਾਨੂੰ ਮਿਲਣਗੇ ਬਾਰੇ ਕਮਿਸ਼ਨਰ ਪੁਲਿਸ ਉਹਨਾਂ ਦੀ ਹਦਾਇਤਾਂ ਉੱਤੇ ਅਸੀਂ ਇਹ ਕੰਮ ਕਰ ਰਹੇ ਹਾਂ ਤੇ ਸਾਡੇ ਐਸਐਚਓ ਸੀਜੀਓ ਜਸਵੰਤ ਕੌਰ ਇਹਨਾਂ ਨੇ ਬੜਾ ਸਲਾਬੇ ਜੋ ਕੰਮ ਕੀਤਾ ਹੈ ਆਪ ਤੋਂ ਤੇ ਸਾਨੂੰ ਸ਼ਿਕਾਇਤ ਮਿਲਦੀ ਸੀ ਕਿ ਇਹਦਾ ਸਭ ਤੋਂ ਦੁਆਰੇ ਸਾਡੇ ਲੱਗੇ ਹੋ ਮੋਰਸਲ ਉਸਕੋ ਪਿਚੋਰੀ ਹੁੰਦੇ ਨੇ ਸੋ ਇਸ ਵਿੱਚ ਅਸੀਂ ਪਲੇਨ ਕੱਪੜਾ ਦੇ ਵਿੱਚ ਫੋਰਸ ਵੀ ਲਗਾਈ ਹੈ ਯੂਨੀਫਾਰਮ ਵਾਲੀ ਵੀ ਫੋਰਸ ਲੱਗੀ ਹੈ ਲੇਕਿਨ ਇਹ ਤਿੰਨ ਮੋਰਸਲ ਬਰਾਮਦ ਕਰਕੇ ਬੜਾ ਚਲਾਕੀ ਕੰਮ ਕੀਤਾ ਤੇ ਮੈਂ ਆਪ ਜੀ ਦੇ ਮਾਧਿਅਮ ਤੋਂ ਲੋਕਾਂ ਨੂੰ ਅਪੀਲ ਕਰਨਾ ਚਾਹਨਾ ਕਿ ਇਹੋ ਜਿਹੇ ਮਾੜੇ ਕੰਮਾਂ ਤੋਂ ਆਪਣੇ ਆਪ ਨੂੰ ਵਰਜਿਓ ਤੇ ਜਿਹੜੇ ਲੋਕ ਗਲਤ ਕੰਮ ਕਰਦੇ ਆ ਅਸੀਂ ਉਹਨਾਂ ਨੂੰ ਬਿਲਕੁਲ ਠੋਕੇ ਨਾਲ ਖਿਲਾਫ ਕਾਰਵਾਈ ਕਰੀਗਾ इस तरह दिया खबर अपने आले दुआले देख लैनल नाइब करो अडिया खबर शेयर करो अगलिया खबर देखते रहो इंडियन टीवी न्यूज पंजाब